ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਉਪਦੇਸ਼ ਦੇ ਅੰਦਰ ਸਤਿਗੁਰੂ ਜੀ ਨੇ 5 ਨੰਬਰ ਪੌੜੀ ਜਪ ਬਾਣੀ ਦੀ ਉਹ ਝੋਲੀ ਦੇ ਅੰਦਰ ਪਾਈ ਹੈ, ਜਿਸ ਨੂੰ ਆਪ ਜੀਆਂ ਨੇ ਪਾਠ ਦੇ ਰੂਪ ਦੇ ਅੰਦਰ ਸਰਵਣ ਕੀਤਾ ਹੈ। ਰੋਜ਼ਾਨਾ ਆਪ ਜੀ ਇਸ ਪਾਵਨ ਬਾਣੀ ਨੂੰ ਪੜ੍ਹਨ ਵਾਲੇ ਹੋ। ਜਦੋਂ ਪੌੜੀ ਦੀ ਵਿਚਾਰ ਮੈਂ ਰੋਜ਼ਾਨਾ ਕਰਦਾ ਹਾਂ, ਮੈਂ ਆਖਰੀ ਪੰਕਤੀ ਨੂੰ ਆਧਾਰ ਬਣਾਉਂਦਾ ਹਾਂ। ਸਤਿਗੁਰ ਪਾਤਸ਼ਾਹ ਨੇ ਪਹਿਲੀਆਂ ਪੰਕਤੀਆਂ ਦੇ ਅੰਦਰ ਜੋ ਪਹਿਲੀ ਪੌੜੀ ਦੇ ਵਿੱਚ ਹੀ ਸਤਿਗੁਰੂ ਜੀ ਨੇ ਸਵਾਲ ਪੈਦਾ ਕੀਤਾ ਸੀ ਸਚਿਆਰ ਹੋਣ ਦਾ, ਉਹਦੇ ਤਹਿਤ ਹੀ ਇਹ ਸਮੁੱਚੀ ਬਾਣੀ ਚੱਲੇਗੀ। ਅੱਜ ਦੇ ਇਸ ਪਾਵਨ ਬਚਨ ਦੇ ਅੰਦਰ ਵੀ ਮਾਲਕ ਜੀ ਨੇ ਇਹੀ ਬਖਸ਼ਿਸ਼ ਕੀਤੀ ਹੈ। ਹੇ ਮੇਰੇ ਪ੍ਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਮੈਂ ਤੁਹਾਨੂੰ ਕਦੇ ਭੁਲਾ ਨਾ ਦਵਾਂ। ਜਿਸ ਦਿਨ ਤੁਸੀਂ ਮੇਰੇ ਜ਼ਿਹਨ ਵਿੱਚੋਂ ਵਿਸਰ ਜਾਂਦੇ ਹੋ, ਇਸ ਤਰ੍ਹਾਂ ਲੱਗਦਾ ਜਿਵੇਂ ਮੈਂ ਆਤਮਿਕ ਮੌਤ ਨੂੰ ਸਹੇੜ ਲੈਂਦਾ ਹਾਂ। ਤੇ ਇਹ ਅਰਦਾਸ, ਇਹ ਅਰਜ਼ੋਈ ਗੁਰੂ ਦੇ ਅੱਗੇ ਹੈ। ਗੁਰੂ ਸੂਝ ਦਿੰਦਾ ਹੈ, ਗੁਰੂ ਸਮਝ ਦਿੰਦਾ ਹੈ, ਚੰਗੇ ਅਤੇ ਮਾੜੇ ਦੀ ਪਹਿਚਾਣ ਇਨਸਾਨ ਨੂੰ ਕਰਨੀ ਆ ਜਾਂਦੀ ਹੈ। ਚੰਗੇ ਮਾੜੇ ਚੀਜ਼ ਵਿੱਚ ਡਿਸੀਜਨ ਲੈਣਾ ਗੁਰੂ ਬਹੁਤ ਵੱਡਾ ਸਹਾਇਕ ਹੈ। ਜਾਂ ਇਸ ਤਰ੍ਹਾਂ ਕਰੀਏ, ਗੁਰੂ ਤੋਂ ਬਿਨਾਂ ਜ਼ਿੰਦਗੀ ਦੇ ਅੰਦਰ ਹੈ ਹੀ ਅੰਧਾਰ ਹੈ। ਗੁਰੂ ਤੋਂ ਬਿਨਾਂ ਜ਼ਿੰਦਗੀ ਦੇ ਅੰਦਰ ਹੈ ਹੀ ਹਨੇਰਾ ਹੈ। ਗੁਰੂ ਚਾਨਣ ਬਖਸ਼ਿਸ਼ ਕਰਦਾ ਹੈ। ਮਾਲਕ ਆਖਣ ਲੱਗੇ, ਗੁਰਾ ਇੱਕ ਦੇਹ ਬੁਝਾਈ। ਬੁਝਾਈ ਦਾ ਅਰਥ ਹੈ ਬੂਝ, ਸਮਝ ਆ ਜਾਵੇ। ਗੁਰਾ ਇੱਕ ਦੇਹ ਬੁਝਾਈ, ਕੀ ਲੈਣੀ ਹੈ ਬੂਝ? ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਜਿਹੜਾ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ ਨਾ, ਉਹ ਦਾਤਾ ਮੈਨੂੰ ਕਦੇ ਵਿਸਰ ਨਾ ਜਾਏ। ਤੇ ਦਾਤ ਨੂੰ ਮੈਂ ਹਰੇਕ ਵਾਰ ਜ਼ਿਕਰ ਕਰਦਾ, ਦਾਤ ਨੂੰ ਉਸ ਪਰਮਾਤਮਾ ਵੱਲੋਂ ਮਿਲੀ ਹੋਈ ਹਰ ਇੱਕ ਉਹ ਗੋਡ ਗਿਫਟਡ ਚੀਜ਼ ਨੂੰ ਦਾਤ ਮੰਨੀਏ ਜਿਹੜੀ ਬਿਨਾਂ ਮੰਗਿਆਂ ਸਾਨੂੰ ਮਿਲ ਰਹੀ ਹੈ। ਇੱਕ ਤੇ ਇਨਸਾਨ ਮੰਗ ਕੇ ਲੈ ਰਿਹਾ ਹੈ ਨਾ, ਉਹ ਦਾਤ ਨਹੀਂ, ਇੱਕ ਨਹੀਂ ਦਾਤ ਆਪਸ ਤੇ ਜੋ ਪਾਈਏ, ਆਪੇ ਕਰਮ ਕੀਤਾ ਆਪੇ ਕਹਤਾ, ਬਹੁਤ ਵੱਡੀ ਦਾਤ ਹੈ। ਜੋ ਪਰਮਾਤਮਾ ਤੁੱਠ ਕੇ ਝੋਲੀ ਦੇ ਅੰਦਰ ਪਾ ਦਿੰਦਾ ਹੈ, ਪਾਤਸ਼ਾਹ ਕਹਿੰਦੇ ਉਹ ਬਹੁਤ ਵੱਡੀ ਦਾਤ ਹੈ। ਜੋ ਪਰਮਾਤਮਾ ਸਿਫਤ ਸਲਾਹ ਦੀ ਦਾਤ ਜਗਿਆਸੂ ਦੀ ਝੋਲੀ ਦੇ ਅੰਦਰ ਪਾ ਦੇਵੇ, ਪਾਤਸ਼ਾਹ ਕਹਿੰਦੇ ਹਰ ਇੱਕ ਉੱਚੀ ਦਾਤ ਹੈ। ਉਸ ਪਰਮਾਤਮਾ ਕੋਲ ਦਾਤ ਮੰਗ।
ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦਾ ਉਹ ਦਾਤਾ ਹੈ। ਇਸ ਸੰਸਾਰ ਦੀ ਉਤਪਤੀ ਦੇ ਅੰਦਰ ਜਿਹੜੀ ਜਿਹੜੀ ਚੀਜ਼ ਕ੍ਰੀਏਸ਼ਨ ਵਿੱਚ ਆਈ ਹੈ, ਕ੍ਰੀਏਟੀਵਿਟੀ ਵਿੱਚ ਆਈ ਹੈ, ਹਰ ਇੱਕ ਚੀਜ਼ ਨੂੰ ਉਹ ਪਰਮਾਤਮਾ ਨਿਵਾਜ ਰਿਹਾ ਹੈ। ਮਾਲਕ ਜੀ, ਮੈਂ ਤੁਹਾਨੂੰ ਭੁੱਲ ਨਾ ਜਾਵਾਂ, ਮੈਂ ਤੁਹਾਨੂੰ ਭੁਲਾ ਨਾ ਦੇਵਾਂ। ਹੁਣ ਇਨਸਾਨ ਕੀ ਚੀਜ਼ ਕਰਦਾ ਹੈ ਕਿ ਜਿਹੜੀ ਚੀਜ਼ ਉਹਨੇ ਯਾਦ ਰੱਖਣੀ ਹੁੰਦੀ ਹੈ ਉਹਨੂੰ ਆਪਣੇ ਰਿਮਾਈਂਡਰ ਵਿੱਚ ਲਾ ਕੇ ਰੱਖਦਾ ਹੈ। ਅੱਜ ਫੋਨ ਵੀ ਆਏ ਨੇ, ਫੋਨ ਵਿੱਚ ਰਿਮਾਈਂਡਰ ਹੈ, ਰਿਮਾਈਂਡਰ ਯਾਦ ਕਰਾਉਂਦਾ ਹੈ। ਇਨਸਾਨ ਨੇ ਆਪਣਾ ਟਾਈਮ ਟੇਬਲ ਬਣਾਇਆ ਹੈ, ਪ੍ਰਸ਼ਾਦਾ ਛਕਣ ਦਾ, ਰੋਟੀ ਖਾਣ ਦਾ, ਜਿਮ ਜਾਣ ਦਾ, ਸਕੂਲ, ਕਾਲਜ, ਆਫਿਸ ਜਾਣ ਦਾ, ਫਿਰ ਟਿਊਸ਼ਨ ਜਾਣ ਦਾ, ਪਲੇਇੰਗ ਟਾਈਮ, ਹਰ ਇੱਕ ਚੀਜ਼ ਦਾ ਰਿਮਾਈਂਡਰ ਆਇਆ ਹੋਇਆ ਹੈ ਜੋ ਉਹਦੇ ਮਾਈਂਡ ਨੂੰ ਬਾਰ-ਬਾਰ ਦੁਹਰਾਉਂਦਾ ਹੈ, ਯਾਦ ਕਰਾਉਂਦਾ ਹੈ ਕਿ ਆਹ ਚੀਜ਼ ਕਰਨ ਵਾਲੀ ਹੈ। ਹੁਣ ਧਰਮ ਦੀ ਦੁਨੀਆ ਦੇ ਅੰਦਰ ਵੀ ਇਹੀ ਕੁਝ ਹੋਇਆ ਕਿ ਗੁਰੂ ਸਾਹਿਬ ਜੀਓ, ਜਿਹੜੇ ਲੋਕਾਂ ਨੇ ਪ੍ਰਮਾਤਮਾ ਨੂੰ ਯਾਦ ਰੱਖਣ ਦੇ ਲਈ ਪ੍ਰਮਾਤਮਾ ਕੀ ਕਰਾਂ, ਤੈਨੂੰ ਸਥਾਪਿਤ ਕਰਕੇ ਰੱਖ ਲਵਾਂ, ਤੈਨੂੰ ਬਣਾ ਕੇ ਰੱਖ ਲਵਾਂ, ਤੂੰ ਯਾਦ ਹਮੇਸ਼ਾ ਰਹੀਂ, ਤੂੰ ਕਦੇ ਭੁੱਲੇ ਨਾ। ਰੱਬ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ ਜਿਹਨੂੰ ਸਥਾਪਿਤ ਕਰਕੇ, ਜਿਹਨੂੰ ਬਣਾ ਕੇ, ਉਹਨੂੰ ਵੇਖ ਕੇ ਰੱਬ ਯਾਦ ਆ ਜਾਏ। ਨਾ ਨਾ ਨਾ, ਇਹ ਗੱਲ ਨਹੀਂ ਹੈ। ਸਤਿਗੁਰੂ ਪਾਤਸ਼ਾਹ ਨੇ ਫਿਰ ਪਹਿਲੀਆਂ ਪੰਕਤੀਆਂ ਦੇ ਅੰਦਰ ਉਸ ਭਰਮ ਨੂੰ ਕੱਢਿਆ ਹੈ। thapeya na jaye kita na hoye, ਉਸ ਨੂੰ ਕਦੇ ਸਥਾਪਿਤ ਨਹੀਂ ਕਦੇ ਕੀਤਾ ਜਾ ਸਕਦਾ। ਅਸੀਂ ਕੱਲ ਹਰਿਆਣਾ ਜਾਖਲ ਤੋਂ ਆ ਰਹੇ ਸੀ, ਤੇ ਜਦੋਂ ਰਾਜਪੁਰੇ ਤੋਂ ਇੱਧਰ ਬਨੂੜ ਸਾਈਡ ਤੇ ਫਲਾਈਓਵਰ ਦੇ ਹੇਠਾਂ ਉਤਰ, ਦੋ ਫਲਾਈਓਵਰ ਦੇ ਹੇਠਾਂ ਜਗ੍ਹਾ ਬਣੀਆਂ ਹੋਈਆਂ ਨੇ ਪੀਰਾਂ ਦੀਆਂ। ਹੈਰਾਨਗੀ ਦੀ ਹੱਦ ਹੈ, ਇਨਸਾਨ ਆਪੇ ਚਾਰ ਇੱਟਾਂ ਜੋੜ ਕੇ ਉਹਨੂੰ ਆਪੇ ਪਲਸਤਰ ਕਰਕੇ, ਆਪੇ ਉਹਦੇ ਉੱਤੇ ਹਰਾ ਰੰਗ ਕਰਕੇ ਤੇ ਆਪੇ ਉਹਦੇ ਕੋਲ ਡਰਨ ਲੱਗ ਜਾਂਦਾ ਹੈ। ਚਾਰ ਇੱਟਾਂ ਲਾਈਆਂ, ਉੱਤੇ ਹਰੇ ਰੰਗ ਦੀ ਚਾਦਰ ਪਾ ਦਿੱਤੀ ਤੇ ਆਪੇ ਉਹਦੇ ਕੋਲ ਡਰਨ ਲੱਗ ਗਿਆ। ਉਹਨੇ ਰੱਬ ਇਸ ਤਰੀਕੇ ਨਾਲ ਬਣਾਏ ਨਹੀਂ। ਤੇ ਮੇਰੇ ਨਾਲ ਭਾਈ ਰਵੀਪਾਲ ਸਿੰਘ ASI ਸਨ, ਉਹ ਕਹਿੰਦੇ ਜਦੋਂ ਸਾਡੀ ਜਲੰਧਰ ਡਿਊਟੀ ਸੀ ਨਾ ਸਨ 2000 ਦੇ ਵਿੱਚ, ਫਲਾਈਓਵਰ ਬਣਨਾ ਸੀ, ਕਹਿੰਦੇ ਰਾਤੋਂ ਰਾਤ ਜਗ੍ਹਾ ਢਾਹ ਕੇ ਰਾਤੋਂ ਰਾਤ ਉੱਥੇ ਲੁੱਕ ਪਾ ਕੇ ਟੈਂਪਰੇਰੀ ਸੜਕ ਤਿਆਰ ਕਰ ਦਿਆ ਕਰਨੀ, ਰਾਤੋਂ ਰਾਤ ਸਫਾਈ ਕਰ ਦਿਆ ਕਰਨੀ।
ਤੇ ਮੈਂ ਹੱਸ ਰਿਹਾ ਸੀ, ਮੈਂ ਕਿਹਾ ਫਿਰ ਪੀਰ ਦੀਆਂ ਪਈਆਂ ਪੁੱਠੀਆਂ ਕਿ ਨਹੀਂ? ਕਹਿੰਦੇ ਸਵਾਹ ਪੈਣੀਆਂ ਪੀਰ ਦੀਆਂ ਪੁੱਠੀਆਂ, ਚੰਗੇ ਭਲੇ ਤੁਰੇ ਫਿਰਦੇ ਆ, ਬੱਚੇ ਬਾਹਰ ਨੇ, ਸੈਟਲ ਨੇ, ਨੌਕਰੀ ਦੇ 2 ਸਾਲ ਕਹਿੰਦਾ ਹੋਰ ਰਹਿ ਗਏ ਨੇ, ਚੰਗੀ ਭਲੀ ਨੌਕਰੀ ਕਰ ਰਹੇ ਆ, ਪਰਮਾਤਮਾ ਨੇ ਸਭ ਕੁਝ ਦਿੱਤਾ ਹੈ। ਉਦੋਂ ਉਹਨਾਂ ਦੀ ਕਟਿੰਗ ਸੀ, ਹੁਣ ਅੱਜ ਉਹਨਾਂ ਦਾ ਦਾੜਾ ਪ੍ਰਕਾਸ਼ ਹੈ, ਦਸਤਾਰ ਬੰਦੇ ਨੇ, ਦੁਮਾਲਾ ਸਜਾਉਂਦੇ ਨੇ। ਮਤਲਬ ਉਹ ਵੀ ਮੇਰੇ ਨਾਲ ਗੱਲ ਕਰ ਰਹੇ ਸਨ, ਕਹਿੰਦੇ ਲੋਕ ਇਸ ਤਰ੍ਹਾਂ ਦੇ ਨੇ ਕਿ ਆਪੇ ਜਗ੍ਹਾ ਬਣਾ ਕੇ ਆਪੇ ਡਰਨ ਲੱਗ ਜਾਂਦੇ ਨੇ। ਧਰਮ ਦੀ ਦੁਨੀਆ ਦੇ ਅੰਦਰ ਇਹ ਕੁਝ ਹੋਇਆ। ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕੋ, ਪਰਮਾਤਮਾ ਨੂੰ ਯਾਦ ਕਰਨ ਵਾਸਤੇ ਤੁਸੀਂ ਸਥਾਪਿਤ ਕਰਕੇ ਬੈਠ ਗਏ ਹੋ, ਉਹਨੂੰ ਕਦੇ ਥਾਪਿਆ ਨਹੀਂ ਜਾ ਸਕਦਾ। ਕਹਿੰਦਾ ਵਾਹ ਪੱਥਰੋ ਕਿਆ ਖੂਬ ਤਰੱਕੀ ਕੀ, ਜਬ ਤਰਾਸ਼ੇ ਨਾ ਥੇ ਤੋ ਕੁਛ ਵੀ ਨਹੀਂ ਥੇ, ਤੋ ਤਰਾਸ਼ੇ ਗਏ ਤੋ ਖੁਦਾ ਬਣ ਗਏ। ਕਹਿੰਦਾ ਵਾਹ ਵੇ ਪੱਥਰੋ, ਕੀ ਤਰੱਕੀ ਕੀਤੀ ਹੈ, ਜਦੋਂ ਤੁਸੀਂ ਤਰਾਸ਼ੇ ਨਹੀਂ ਸੀਗੇ ਉਦੋਂ ਕੁਝ ਵੀ ਨਹੀਂ ਸੀ, ਹੁਣ ਤੁਹਾਨੂੰ ਤਰਾਸ਼ ਕੇ ਰੱਖਤਾ, ਤੁਸੀਂ ਲੋਕਾਂ ਦਾ ਭਗਵਾਨ ਬਣ ਕੇ ਬੈਠ ਗਏ। ਸਤਿਗੁਰੂ ਪਾਤਸ਼ਾਹ ਕਹਿੰਦੇ thapeya na jaye kita na hoye। ਰੱਬ ਨੂੰ ਕਦੇ ਇੱਕ ਜਗ੍ਹਾ ਦੇ ਉੱਤੇ ਸਥਾਪਿਤ ਨਹੀਂ ਕਦੇ ਕੀਤਾ ਜਾ ਸਕਦਾ, ਟਿਕਾਇਆ ਨਹੀਂ ਜਾ ਸਕਦਾ। ਉਹ ਲੋਕ ਸਨ ਜਿਨ੍ਹਾਂ ਨੇ ਰੱਬ ਨੂੰ ਚਾਰ ਦੀਵਾਰੀਆਂ 'ਚ ਸਥਾਪਿਤ ਕਰਕੇ ਰੱਖ ਦਿੱਤਾ ਤੇ ਢਿੰਡੋਰਾ ਪਿੱਟ ਦਿੱਤਾ ਕਿ ਪਰਮਾਤਮਾ ਕੇਵਲ ਮੰਦਰ ਦੇ ਵਿੱਚ ਹੈ। ਇੱਕ ਅਸੀਂ ਅੱਜ ਸ਼ਬਦ ਵਰਤਦੇ ਹਾਂ, ਮੈਂ ਗੁਰੂ ਘਰ ਚੱਲਿਆ ਹਾਂ। ਗੁਰੂ ਦਾ ਘਰ ਸਾਰੀ ਸ੍ਰਿਸ਼ਟੀ ਹੈ, ਘਰ ਘਰ ਅੰਦਰ ਧਰਮਸ਼ਾਲ, ਹਰੇਕ ਘਰ ਦੇ ਅੰਦਰ ਗੁਰੂ ਦੀ ਧਰਮਸ਼ਾਲਾ ਕਾਇਮ ਹੈ। ਜੇਕਰ ਪੜ੍ਹਦੇ ਹੋ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸਾਰਾ ਸੰਸਾਰ ਗੁਰੂ ਦਾ ਘਰ ਹੈ। ਅਸੀਂ ਆਪਣੀ ਉਹ ਸੀਮਤ ਸੀਮਾ ਨੂੰ ਨਹੀਂ ਰੱਖਣਾ ਜਿਹੜੀ ਲੋਕੀ ਉਹ ਕਹਿੰਦੇ ਸਨ ਕਿ ਅੱਲਾਹ ਇੱਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ। ਜਿਹੜੇ ਕਹਿੰਦੇ ਸਨ ਕਿ ਅੱਲਾਹ ਕੇਵਲ ਇੱਕ ਮਸੀਤ ਵਿੱਚ ਵਸਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਸੀ ਫਿਰ ਅਵਰ ਮੁਲਕ ਕਿਸ ਕੇਰਾ। ਜੇਕਰ ਤੇਰਾ ਅੱਲਾਹ ਇੱਕੋ ਮਸੀਤ ਵਿੱਚ ਵਸਦਾ ਹੈ ਤੇ ਦੱਸ ਫਿਰ ਬਾਕੀ ਮੁਲਕ ਕਿਹਦਾ ਹੈ? ਉਹ ਅੱਲਾਹ ਦਾ ਨਹੀਂ ਹੈ ਕਿ ਪਰਮਾਤਮਾ ਦਾ ਨਹੀਂ ਹੈ? ਅਸੀਂ ਉਹ ਪੜ੍ਹਨ ਵਾਲੇ ਹਾਂ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਕੋਈ ਐਸੀ ਚੀਜ਼ ਹੈ ਜਿਹੜੀ ਰਾਮ ਪਰਮਾਤਮਾ ਤੋਂ ਬਿਨਾ ਬੋਲ ਰਹੀ ਹੋਵੇ? ਦੱਸ ਵੇ ਬੰਦਿਆ। ਅਸੀਂ ਉਸ ਬਾਣੀ ਨੂੰ ਪੜ੍ਹਨ ਵਾਲੇ ਹਾਂ, ਅਸੀਂ ਉਸ ਗੁਰਮਤਿ ਦੇ ਧਾਰਨੀ ਹਾਂ, ਅਸੀਂ ਉਸ ਗੁਰਮਤਿ ਦੇ ਸਬਕ ਨੂੰ ਪੜ੍ਹਨ ਵਾਲੇ ਹਾਂ। ਗੁਰੂ ਦਾ ਘਰ ਸਾਰਾ ਸੰਸਾਰ ਹੈ, ਇਹ ਗੁਰੂ ਦਾ ਦੁਆਰਾ ਹੈ, ਗੁਰਦੁਆਰਾ ਹੈ ਜਿੱਥੇ ਅਸੀਂ ਗੁਰੂ ਦੇ ਦੁਆਰੇ ਤੋਂ ਕੁਝ ਸਿੱਖਣ ਵਾਸਤੇ ਜਾਣਾ ਸੀ।
ਗੁਰੂ ਘਰ ਆਏ, ਮੰਗਣ ਵਾਸਤੇ ਆਏ, ਗੁਰੂ ਦੇ ਦੁਆਰੇ ਉੱਤੇ ਆਏ ਤੇ ਕੁਝ ਸਿੱਖਣ ਵਾਸਤੇ ਆਏ। ਧਰਮਸ਼ਾਲ ਸੀ ਇਹ। ਆਮ ਸਕੂਲਾਂ ਦੇ ਵਿੱਚ ਇਹ ਚੀਜ਼ ਲਿਖੀ ਹੁੰਦੀ ਹੈ, ਸਿੱਖਣ ਲਈ ਆਓ, ਸੇਵਾ ਲਈ ਜਾਓ। ਤੇ ਇਹ ਸੰਸਾਰ ਦਾ ਬਹੁਤ ਵੱਡਾ ਇੱਕ ਸਿੱਖਿਆ ਦਾ ਕੇਂਦਰ ਹੈ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਸੰਗਤ ਹੈ। ਇੱਥੇ ਸਿੱਖ ਕੇ ਸਮਾਜ ਦੇ ਵਿੱਚ ਵਿਚਰਨਾ ਸੀ, ਸਮਾਜ ਦੇ ਵਿੱਚ ਸੇਵਾ ਕਰਨੀ ਸੀ, ਸਮਾਜ ਵਿੱਚ ਵਿਚਰ ਕੇ ਸੰਸਾਰ ਨੂੰ, ਸਮਾਜ ਨੂੰ ਸੋਹਣਾ ਬਣਾਉਣਾ ਸੀ। ਤੇ ਕੇਵਲ ਇੱਕ ਇਨਸਾਨ ਦਾ ਯੋਗਦਾਨ ਹੀ ਨਹੀਂ ਹੈ, ਇਹ ਇੱਕ ਇੱਕ ਇਨਸਾਨ ਦਾ ਯੋਗਦਾਨ ਹੈ ਜਿਹੜਾ ਸੰਸਾਰ 'ਚ ਗੁਰੂ ਨਾਨਕ ਸਾਹਿਬ ਦੀ ਬਗੀਚੀ ਦਾ ਫੁੱਲ ਬਣ ਕੇ ਬੈਠਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ thapeya na jaye kita na hoye, ਉਹਨੂੰ ਬਣਾਇਆ ਨਹੀਂ ਜਾ ਸਕਦਾ। ਜਿਹੜੇ ਸਥਾਪਿਤ ਕਰਦੇ ਸਨ ਰੱਬ ਨੂੰ, ਭਗਤ ਸਾਹਿਬਾਨਾਂ ਤੇ ਬੜੇ ਮੈਂ ਕਹਿੰਦਾ ਮੱਥਾ ਲਾਉਣ ਵਾਲਾ ਕੰਮ ਕੀਤਾ ਹੈ ਕਿ ਏਕੈ ਪਾਥਰ ਕੀਜੈ ਭਾਉ। ਵਾਹ ਪੰਡਿਤ ਜੀ ਵਾਹ, ਤੁਹਾਡੀ ਕਿਆ ਸਿਆਣਪ ਹੈ, ਇੱਕ ਪੱਥਰ ਨਾਲ ਪਿਆਰ ਕਰਦੇ ਹੋ, ਦੂਜਾ ਪਾਥਰ ਧਰੀਐ ਪਾਉ। ਜਦੋਂ ਮੂਰਤੀ ਘਾੜਤ ਪੱਥਰ ਨੂੰ ਤਰਾਸ਼ਦਾ ਹੈ ਤੇ ਯਾਦ ਰੱਖਿਓ ਪੱਥਰ ਦੇ ਉੱਤੇ ਪੈਰ ਰੱਖਦਾ ਹੈ, ਉਹ ਪੈਰ ਪੱਥਰ ਦੇ ਉੱਤੇ ਪੈਰ ਰੱਖ ਕੇ ਫਿਰ ਉਹਨੂੰ ਤਰਾਸ਼ਦਾ ਹੈ, ਉਹਦਾ ਨੱਕ, ਮੂੰਹ, ਸਿਰ, ਕੰਨ, ਹੱਥ, ਪੈਰ ਬਣਾਉਂਦਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਏਕੈ ਪਾਥਰ ਕੀਚੈ ਭਾਉ, ਇੱਕ ਪੱਥਰ ਦੇ ਨਾਲ ਤੂੰ ਪਿਆਰ ਕਰਦਾ ਹੈ, ਦੂਜਾ ਪਾਥਰ ਧਰੀਐ ਪਾਉ, ਇੱਕ ਪੱਥਰ ਉੱਤੇ ਪੈਰ ਰੱਖਦਾ ਹੈ। ਜੇ ਇਹ ਦੇਵਾ ਤਾਂ ਉਹ ਵੀ ਦੇਵਾ, ਜੇ ਇਹ ਦੇਵ ਹੈ ਤਾਂ ਜਿਹੜੇ ਪੱਥਰ ਉੱਤੇ ਪੈਰ ਰੱਖਿਆ ਹੈ ਦੱਸ ਉਹ ਦੇਵਾ ਨਹੀਂ, ਉਹ ਦੇਵ ਨਹੀਂ। ਮਾਰਬਲ ਤੂੰ ਮੰਦਰ ਵਿੱਚ ਲਾਇਆ ਹੈ ਤੇ ਇੱਕ ਇੱਕ ਪੱਥਰ ਨੂੰ ਤੂੰ ਪੂਜ ਰਿਹਾ ਹੈ, ਦੱਸ ਹੁਣ ਦੋਵਾਂ ਪੱਥਰਾਂ 'ਚ ਫਰਕ ਕੀ ਰਹਿ ਗਿਆ? ਉਹੀ ਹੈ ਨਾ। ਜਬ ਤਰਾਸ਼ੇ ਨਹੀਂ ਥੇ ਤਾਂ ਕੁਛ ਵੀ ਨਹੀਂ ਥੇ, ਅਬ ਤਰਾਸ਼ੇ ਗਏ ਤਾਂ ਖੁਦਾ ਬਣ ਗਏ। ਜਦੋਂ ਤਰਾਸ਼ਿਆ ਨਹੀਂ ਸੀ ਗਿਆ ਉਦੋਂ ਕੁਝ ਵੀ ਨਹੀਂ ਸੀ, ਹੁਣ ਤਰਾਸ਼ਿਆ ਗਿਆ ਤੇ ਭਗਵਾਨ ਬਣ ਕੇ ਬੈਠ ਗਿਆ। ਆਪੇ ਉਹਨੂੰ ਤਰਾਸ਼ਦਾ ਹੈ, ਆਪੇ ਉਹਨੂੰ ਵੇਚਦਾ ਹੈ, ਆਪੇ ਵੇਚ ਕੇ ਉਹਨੂੰ ਮੰਦਰ 'ਚ ਸਥਾਪਿਤ ਕਰ ਲੈਂਦਾ ਹੈ ਤੇ ਆਪੇ ਉਹਦੇ ਸਿਰ, ਆਪੇ ਉਹਨੂੰ ਸਿਰ ਝੁਕਾ ਕੇ ਉਹਨੂੰ ਰੱਬ ਸਥਾਪਿਤ ਕਰ ਦਿੰਦਾ ਹੈ। ਗੁਰੂ ਨਾਨਕ ਮਹਾਰਾਜ ਦੀ ਫਿਲਾਸਫੀ ਆਖਦੀ ਹੈ thapeya na jaye, ਉਹਨੂੰ ਸਥਾਪਿਤ ਨਹੀਂ ਕਦੇ ਕੀਤਾ ਜਾ ਸਕਦਾ, ਉਹਨੂੰ ਟਿਕਾਇਆ ਨਹੀਂ ਕਦੇ ਜਾ ਸਕਦਾ, ਉਹਨੂੰ ਇੱਕ ਜਗ੍ਹਾ ਦੇ ਉੱਤੇ ਰੱਖਿਆ ਨਹੀਂ ਜਾ ਸਕਦਾ। ਇਹਨੂੰ ਸਤਿਗੁਰੂ ਮਹਾਰਾਜ ਕਹਿੰਦੇ ਸੀ ਜੇ ਇਹ ਦੇਵ ਹੈ ਤਾਂ ਉਹ ਵੀ ਦੇਵ ਹੈ। ਦੱਸ ਇਨ ਦੋਵਾਂ ਵਿੱਚ ਫਿਰ ਸੇਵਾ ਕਿਹੜੀ ਹੋਈ? ਜਾਂ ਦੋਵੇਂ ਪਾਪ ਹੋਏ ਜਾਂ ਦੋਵੇਂ ਸੇਵਾ ਹੋਈ ਹੈ। ਮਾਲਕ ਆਖਣ ਲੱਗੇ, ਧੰਨ ਗੁਰੂ ਸਾਹਿਬ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਪਾਖਾਨ ਗੱਡ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਉ। ਹੁਣ ਵੇਖਿਓ ਸ਼ਬਦ ਕਿੰਨਾ ਕਮਾਲ ਦਾ ਹੈ।
ਗੁਰੂ ਸਾਹਿਬ ਕਹਿਣ ਲੱਗੇ ਤੂੰ ਪੈਰ ਕੱਢ ਕੇ ਉਹਦੀ ਛਾਤੀ ਦੇ ਉੱਤੇ ਪੱਥਰ ਦੇ ਪੈਰ ਰੱਖੇ ਆ ਤੇ ਤੂੰ ਉਹਨੂੰ ਪਾਖਾਨ ਗੱਡ ਕੇ ਮੂਰਤ ਕੀਨੀ ਦੇਖੈ ਛਾਤੀ ਪਾਉ, ਤੇ ਤੂੰ ਉਸ ਮੂਰਤ ਦੇ ਉੱਤੇ ਛਾਤੀ ਦੇ ਉੱਤੇ ਪੈਰ ਰੱਖ ਕੇ ਉਹਨੂੰ ਤਰਾਸ਼ ਰਿਹਾ ਸੀ। ਸਤਿਗੁਰੂ ਪਾਤਸ਼ਾਹ ਕਹਿੰਦੇ ਸੱਚਮੁੱਚ ਹੀ ਇਹ ਦੇਵਤਾ ਸਥਾਪਿਤ ਕੀਤਾ ਹੋਇਆ ਹੈ, ਸੱਚਮੁੱਚ ਹੀ ਇਹ ਰੱਬ ਹੈ। ਜੇ ਇਹ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਖਾਉ। ਜੇਕਰ ਸੱਚੀ ਇਹ ਮੂਰਤ ਹੈ, ਸੱਚੀ ਹੈ, ਜੇ ਸੱਚੀ ਇਹ ਭਗਵਾਨ ਹੈ, ਤੇ ਗੁਰੂ ਸਾਹਿਬ ਕਹਿਣ ਲੱਗੇ ਫਿਰ ਇਹ ਘੜਨ ਵਾਲੇ ਨੂੰ ਖਾ ਕਿਉਂ ਨਹੀਂ ਜਾਂਦੀ ਇਹ ਮੂਰਤ? ਉਹਦੀ ਛਾਤੀ ਦੇ ਉੱਤੇ ਪੈਰ ਰੱਖਿਆ ਹੈ। ਮਾਲਕ ਆਖਣ ਲੱਗੇ thapeya na jaye kita na hoye, ਆਪੇ ਆਪ ਨਿਰੰਜਨ ਸੋਏ। ਉਹ ਪਰਮਾਤਮਾ ਆਪਣੇ ਆਪ ਤੋਂ ਪੈਦਾ ਹੋਇਆ, ਜਿਹਨੂੰ ਸੈਭੰ ਪੜ੍ਹਦੇ ਹੋ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ, ਜਿਹਨੂੰ ਇੱਕ ਓੰਕਾਰ ਕਰਕੇ ਪੜ੍ਹਦੇ ਹੋ, ਜਿਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਜਿਹੜਾ ਆਪਣੇ ਆਪ ਤੋਂ ਬਣਿਆ ਹੋਇਆ ਸਹਿਮਾਨ, ਸੈਲਫ ਮੇਡ ਹੈ, ਉਸ ਨੂੰ ਕਿਸੇ ਨੇ ਬਣਾਇਆ ਨਹੀਂ ਹੈ। thapeya na jaye kita na hoye, ਆਪੇ ਆਪ ਨਿਰੰਜਨ ਸੋਏ। ਤੇ ਪਾਤਸ਼ਾਹ ਕਹਿਣ ਲੱਗੇ ਜਿਨ ਸੇਵਿਆ, ਜਿਹੜਾ ਫਿਰ ਉਸ ਨੂੰ ਸੇਵਦਾ ਹੈ ਉਹ ਮਾਣ ਪ੍ਰਾਪਤ ਕਰਦਾ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਯਾਦ ਰੱਖਣਾ, ਮਾਨ ਸਨਮਾਨ ਇੱਜ਼ਤ ਕਿਸੇ ਕੋਲ ਖੋਈ ਨਹੀਂ ਜਾਂਦੀ, ਹਮੇਸ਼ਾ ਉਹ ਲਈ ਜਾਂਦੀ ਹੈ, ਪਾਇਆ ਜਾਂਦਾ ਹੈ। ਇੱਕ ਹੁੰਦਾ ਲੈਣਾ ਖੋਹ ਲੈਣਾ, ਇੱਕ ਹੁੰਦਾ ਪਾਇਆ ਜਾਣਾ। ਧੱਕੇ ਨਾਲ ਤੁਸੀਂ ਇਹ ਨਹੀਂ ਕਿਸੇ ਨੂੰ ਕਹਿ ਸਕਦੇ ਤੂੰ ਹੱਥ ਜੋੜ ਕੇ ਨਮਸਕਾਰ ਕਰ, ਨਾ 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 ਨਾ। ਹੋ ਸਕਦਾ ਤੁਹਾਨੂੰ ਹੱਥ ਜੋੜ ਕੇ ਨਮਸਕਾਰ ਵੀ ਕਰ ਦੇਗਾ, ਪਿੱਠ ਦੇ ਪਿੱਛੇ ਚਾਰ ਗਾਲਾਂ ਕੱਢ ਦੇਗਾ। ਉਹ ਖੁਸ਼ਾਮਦ ਹੋ ਸਕਦੀ ਹੈ, ਝੂਠਾ ਪਿਆਰ ਹੋ ਸਕਦਾ ਹੈ। ਯਾਦ ਰੱਖਣਾ ਉਹ ਸਨਮਾਨ ਨਹੀਂ ਹੈ, ਉਹ ਆਦਰ ਨਹੀਂ ਹੈ, ਉਹ ਆਦਰ ਕਦੇ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਜਿਹੜਾ ਫਿਰ ਸੇਵਦਾ ਹੈ ਉਹ ਫਿਰ ਆਦਰ ਪਾਉਂਦਾ ਹੈ, ਤੇ ਜਿਹੜਾ ਆਦਰ ਪਾਉਂਦਾ ਫਿਰ ਉਹਦੇ ਵਾਸਤੇ ਸ਼ਬਦ ਨੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੰਸਾਰ ਉਸਤਤ ਕਰਦਾ ਹੈ, ਸੱਚੇ ਮਾਰਗ ਦੇ ਧਾਰਨੀ ਬਣਨਾ ਪੈਂਦਾ ਹੈ, ਸੱਚੇ ਪਰਮਾਤਮਾ ਦੇ ਘਰ ਦੇ ਰਾਹ ਦੇ ਪਾਂਧੀ ਬਣਨਾ ਪੈਂਦਾ ਹੈ। ਜਿਹਨੂੰ ਸੇਵਿਆ, ਜਿਹੜਾ ਸੇਵਦਾ ਹੈ। ਇੱਕ ਆਮ ਅਸੀਂ ਸ਼ਬਦ ਪੜ੍ਹਦੇ ਹਾਂ, ਬੇਸ਼ੱਕ ਇਹ ਇੰਗਲਿਸ਼ ਭਾਸ਼ਾ ਦਾ ਸ਼ਬਦ ਨਹੀਂ ਹੈ ਸੇਵਨਾ, ਕਿਸੇ ਚੀਜ਼ ਨੂੰ ਸਟੋਰੇਜ ਵਿੱਚ ਸੇਵ ਕਰਕੇ ਰੱਖਦੇ ਹੋ ਨਾ, ਕਿਸੇ ਦਾ ਨੰਬਰ ਹੋਏ, ਕਿਸੇ ਦਾ ਕੋਈ ਨਾਮ ਹੋਏ, ਕਿਸੇ ਦਾ ਕੋਈ ਕੰਟੈਕਟ ਹੋਏ, ਕਿਸੇ ਦਾ ਕੋਈ ਐਡਰੈਸ ਹੋਏ, ਉਹਨੂੰ ਸੇਵ ਕਰਕੇ ਰੱਖ ਲੈਂਦੇ ਹੋ, ਨੋਟਸ ਵਿੱਚ ਐਡ ਕਰਕੇ ਰੱਖ ਲੈਂਦੇ ਹੋ। ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਇਹਨੂੰ ਸੇਵਨਾ ਹੈ, ਇਹਨੂੰ ਆਪਣੇ 'ਚ ਐਡ ਕਰਕੇ ਰੱਖਣਾ ਹੈ, ਇਹਨੂੰ ਆਪਣੇ ਮਨ ਦੀ ਸਟੋਰੇਜ ਵਿੱਚ ਪਰਮਾਤਮਾ ਨੂੰ ਸੇਵਨਾ ਹੈ। ਇਹਨੂੰ ਪਾਤਸ਼ਾਹ ਕਹਿੰਦੇ ਨੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਜਿਹਨੂੰ ਸੇਵ ਕੇ ਜ਼ਿੰਦਗੀ ਦੇ ਅੰਦਰ ਸੁੱਖ ਪ੍ਰਾਪਤ ਕਰੇਗਾ, ਐਸਾ ਸੁੱਖ ਜਿਹੜਾ ਤੈਨੂੰ ਮਾਣ ਪ੍ਰਾਪਤ ਕਰਾਏਗਾ। ਜਿਹਨੂੰ ਸੇਵਿਆ ਤਿਨ ਪਾਇਆ ਮਾਨ। ਜਿਹੜਾ ਆਹ ਮਾਣ ਮਿਲੇਗਾ, ਪਾਤਸ਼ਾਹ ਕਹਿੰਦੇ ਸਦਾ ਵਾਸਤੇ ਸੁੱਖ ਪ੍ਰਾਪਤ ਕਰਾਏਗਾ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਤੀ ਦੇ ਲੰਮੀ ਨਦਰ ਨਿਹਾਲੀਐ। ਜਦੋਂ ਸੇਵਨ ਦੇ ਵਿੱਚ, ਯਾਦ ਦੇ ਵਿੱਚ ਪਰਮਾਤਮਾ ਹੋਇਆ, ਯਾਦ ਰੱਖਣਾ, ਇਨਸਾਨ ਕਦੇ ਮਾੜਾ ਕਰਮ ਨਹੀਂ ਕਰੇਗਾ, ਇਨਸਾਨ ਕਦੇ ਮਾੜੇ ਪਾਸੇ ਜਾਏਗਾ ਵੀ ਨਹੀਂ, ਮਾੜਾ ਕਰਨ ਵਾਲੇ ਪਾਸੇ ਕਦੇ ਸੋਚੇਗਾ ਵੀ ਨਹੀਂ। ਮੰਦਾ ਮੂਲ ਨਾ ਕੀਤੀ ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਇਹਨੂੰ ਪਾਤਸ਼ਾਹ ਕਹਿੰਦੇ ਜਿਨ ਸੇਵਿਆ, ਜਿਹੜਾ ਸੇਵਦਾ ਹੈ ਉਹ ਮਾਨ ਨੂੰ ਪ੍ਰਾਪਤ ਕਰਦਾ ਹੈ। ਕਿਹੜਾ ਮਾਨ? ਮਹਾਰਾਜ ਜਿਹੜਾ ਤੇਰੇ ਘਰ ਤੋਂ ਮਿਲਦਾ ਹੈ। ਕੀਤੇ ਕੋ ਮੇਰੇ ਸਮਾਨੇ ਕਰਨ ਹਾਰ ਤਿਨ ਜਾਣੈ। ਪਾਤਸ਼ਾਹ ਜਿਹੜਾ ਤੂੰ ਸਮਾਨ ਬਖਸ਼ਿਸ਼ ਕਰ ਦਿੰਦਾ, ਜਿਹੜੀ ਤੂੰ ਕਿਰਪਾ ਕਰ ਦਿੰਦਾ ਹੈ, ਉਹ ਕਿਰਪਾ ਹੋਰ ਕਿਤੋਂ ਨਹੀਂ ਕਦੇ ਜਾ ਕੇ ਮਿਲਿਆ ਕਰਦੀ। ਜਿਹਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਨਾ, ਜਿਹੜਾ ਸੇਵਦਾ ਹੈ ਉਹ ਮਾਨ ਪ੍ਰਾਪਤ ਕਰਦਾ ਹੈ। ਇਹਦੀ ਪ੍ਰੋੜਤਾ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਕਰਦੇ ਨੇ। ਕਹਿੰਦੇ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਮਹਾਰਾਜ ਕਿਹੜੀ ਬਿਧ ਹੈ ਮੇਰੀ? ਸਾ ਬਿਧ ਤੁਮ ਹਰ ਜਾਣੋ, ਆਪੇ ਤੂੰ ਉਸ ਬਿਧ ਨੂੰ ਜਾਣ ਲੈਣਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਮਹਾਰਾਜ ਰੁਲਦੇ ਫਿਰਦੇ ਸੀ, ਜੇਠਾ ਗਲੀਆਂ 'ਚ ਰੁਲਿਆ ਫਿਰਦਾ ਸੀ ਲਾਹੌਰ ਦੀਆਂ। ਚੂਨਾ ਮੰਡੀ ਲਾਹੌਰ ਤੋਂ ਕੋਈ ਜੇਠੇ ਦੀ ਬਾਂਹ ਫੜਨ ਵਾਸਤੇ ਤਿਆਰ ਨਹੀਂ ਸੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀੜੇ ਹਮ ਥਾਪੇ। ਗੁਰੂ ਕੀੜਿਆਂ ਨੂੰ ਥਾਪ ਦਿੰਦਾ ਹੈ, ਗੁਰੂ ਮਾਨ ਦਿੰਦਾ ਹੈ।
ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਸ਼ਰਨ 'ਚ ਆਏ ਨੇ ਭਾਈ ਜੇਠਾ ਜੀ, ਸੇਵਿਆ ਹੈ, ਸੇਵਨਾ ਕੀਤੀ ਹੈ। ਗੋਇੰਦਵਾਲ ਸਾਹਿਬ ਦੀ ਬੌਲੀ ਬਣ ਰਹੀ ਹੈ। ਬੌਲੀ ਨੂੰ ਬਣਾਉਣ ਵਾਸਤੇ ਮਿੱਟੀ ਦੀ ਭਰੀ ਭਰੀ ਹੋਈ ਟੋਕਰੀ ਸਿਰ ਦੇ ਉੱਤੇ ਰੱਖੀ ਹੈ। ਭਾਈ ਜੇਠੇ ਨੇ ਇੱਕੋ ਗੱਲ ਕਹੀ ਸੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਰਿਸ਼ਤਾ ਤੁਸੀਂ ਤੁੱਠ ਕੇ ਝੋਲੀ ਦੇ ਅੰਦਰ ਪਾਇਆ ਸੀ, ਰਿਸ਼ਤਾ ਤੁਸੀਂ ਆਪਣੀ ਧੀ ਦਾ ਭਾਨੀ ਦਾ ਰਿਸ਼ਤਾ ਜਿਹੜਾ ਤੁਸੀਂ ਮਹਾਰਾਜ ਤੁੱਠ ਕੇ ਮੇਰੀ ਝੋਲੀ ਦੇ ਅੰਦਰ ਪਾਇਆ ਸੀ, ਮੈਨੂੰ ਆਪਣਾ ਜਵਾਈ ਬਣਾਇਆ ਹੈ। ਮਹਾਰਾਜ ਇੱਕ ਚੀਜ਼ ਤੇਰੇ ਕੋਲ ਮੰਗ ਰਿਹਾ ਹਾਂ, ਉਹ ਕਹਿ ਕੇ ਮੰਗ ਰਿਹਾ ਤੇ ਲਵਾਂਗਾ ਵੀ। ਇੱਕ ਚੀਜ਼ ਮਹਾਰਾਜ ਤੇਰੇ ਕੋਲ ਕਹਿ ਕੇ ਲੈਣੀ ਹੈ। ਨਾਲ ਦੇ ਖੜੇ ਵੇਖਦੇ ਸਨ, ਜੇਠਾ ਖੁਦ ਮੰਗਣ ਵਾਸਤੇ ਤਿਆਰ ਹੋ ਗਿਆ। ਮਹਾਰਾਜ ਨੇ ਦੇਖ ਜਵਾਈ ਬਣਾ ਲਿਆ ਹੈ ਤੇ ਜੇਠਾ ਫੇਰ ਮੰਗ ਰਿਹਾ ਹੈ। ਇੱਕੋ ਚੀਜ਼ ਮੰਗੀ ਸੀ, ਪਾਤਸ਼ਾਹ ਇਹ ਟੋਕਰੀ ਮਿੱਟੀ ਦੀ ਮੇਰੇ ਸਿਰ ਤੋਂ ਨਾ ਕਦੇ ਚੁੱਕਿਓ। ਭਾਈ ਜੇਠਾ ਜੀ ਕਹਿੰਦੇ ਸਨ, ਪਾਤਸ਼ਾਹ ਇਹ ਮਿੱਟੀ ਦੀ ਭਰੀ ਹੋਈ ਟੋਕਰੀ ਮੇਰੇ ਸਿਰ ਤੋਂ ਨਾ ਕਦੇ ਚੁੱਕਿਓ, ਆਪਣੇ ਚਰਨਾਂ ਦੀ ਸੇਵਾ ਸੰਭਾਲ ਬਖਸ਼ਿਸ਼ ਕਰਦੇ ਰਹੋ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰੂ ਸਤਿਗੁਰੂ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੇ ਚੂਕੇ ਸਭ ਸੋਕ ਸੰਤਾਪੇ। ਮਹਾਰਾਜ ਤੂੰ ਮਿਲਿਆ ਹੈ, ਇਹ ਸਾਰੇ ਸੋਗ ਸੰਤਾਪ ਉਤਰ ਗਏ। ਤੇ ਪਾਤਸ਼ਾਹ ਕਹਿੰਦੇ ਜਿਹੜਾ ਫਿਰ ਸੇਵਦਾ ਉਹਨੂੰ ਫਿਰ ਮਾਣ ਵੀ ਪ੍ਰਾਪਤ ਹੁੰਦਾ ਹੈ। ਜਦੋਂ ਐਸਾ ਮਾਣ ਪ੍ਰਾਪਤ ਹੋਇਆ ਤੇ ਐਸੇ ਸ਼ਬਦ ਨਿਕਲ ਗਏ, ਐਸੇ ਸ਼ਬਦ ਬਿਆਨ ਹੋ ਗਏ। ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਰੂਪ ਦੇ ਅੰਦਰ ਇਹ ਗੁਰਿਆਈ ਨੂੰ ਸੌਂਪ ਦਿੱਤਾ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਨੇ, ਫਿਰ ਜਿਹੜੇ ਆਖਦੇ ਸਨ ਜੇਠੇ ਦਾ ਕੁਝ ਨਹੀਂ ਹੈ, ਅੱਜ ਉਹ ਸ਼ਬਦ ਗੁਰਬਾਣੀ ਦੇ ਆਖਦੇ ਨੇ, ਦੁਨੀਆ ਦੇ ਲੋਕੋ ਲੱਖਾਂ ਕਰੋੜਾਂ ਘਰ ਹੋਣਗੇ ਪਰ ਮੇਰੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਰਗਾ ਕਿਸੇ ਦਾ ਘਰ ਨਹੀਂ ਹੋ ਸਕਦਾ। ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਸਾਰੇ ਥਾਂ ਵੇਖ ਲਏ ਪਰ ਤੇਰੇ ਥਾਂ ਵਰਗਾ ਕੋਈ ਥਾਂ ਨਹੀਂ ਹੈ, ਤੇਰੇ ਘਰ ਵਰਗਾ ਕੋਈ ਥਾਂ ਨਹੀਂ ਹੈ, ਤੇਰੇ ਘਰ ਵਰਗੀ ਕੋਈ ਜਗ੍ਹਾ ਨਹੀਂ ਹੈ। ਫਿਰ ਤੂੰ ਧੰਨ ਹੋ ਗਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਜਿਵੇਂ ਇਹ ਕਰਾਮਾਤ ਹੋ ਗਈ ਹੋਏ, ਸਿਰਜਣਹਾਰ ਪ੍ਰਮਾਤਮਾ ਨੇ ਆਪਣਾ ਰੂਪ ਧਾਰਨ ਕਰਕੇ ਬਣਾ ਦਿੱਤਾ ਹੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਹੜਾ ਸੇਵਦਾ ਉਹਨੂੰ ਮਾਨ ਪ੍ਰਾਪਤ ਹੁੰਦਾ ਹੈ, ਗੁਰੂ ਉਹਨੂੰ ਮਾਨ ਬਖਸ਼ਿਸ਼ ਕਰਦਾ ਹੈ, ਗੁਰੂ ਉਹਨੂੰ ਸਤਿਕਾਰ ਬਖਸ਼ਿਸ਼ ਕਰਦਾ ਹੈ, ਉਹ ਜਾਣਿਆ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਹੇ ਨਾਨਕ, ਉਸ ਗੁਣਾਂ ਦੇ ਨਿਧਾਨ ਖਜ਼ਾਨੇ ਨੂੰ ਹਮੇਸ਼ਾ ਗਾਉਂਦਾ ਰਹੇ। ਗਾਵੀਐ ਕੇਵਲ ਗਾਉਂਦਾ ਨਾ ਰਹੇ। ਪਾਤਸ਼ਾਹ ਪਹਿਲਾਂ ਕਹਿੰਦੇ ਗਾਵੀਐ, ਨਾਨਕ ਗਾਵੀਐ ਗੁਣੀ ਨਿਧਾਨ। ਗੁਣੀ ਗੁਣਾਂ ਦੇ ਨਿਧਾਨ ਦਾ ਅਰਥ ਹੈ ਖਜ਼ਾਨਾ। ਨਾਨਕ ਆਖਦਾ ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਨੂੰ ਧਿਆ ਗਾ।
ਗਾਵੀਐ ਗਾ, ਸੁਣੀਐ ਸੁਣ, ਮਨ ਰਖੀਐ ਭਾਉ। ਪਾਤਸ਼ਾਹ ਕਹਿੰਦੇ ਫਿਰ ਗਾ, ਗਾ ਕੇ ਉਹਨੂੰ ਸੁਣ, ਗਾਏ ਹੋਏ ਨੂੰ ਸੁਣ। ਸ਼ਬਦ ਗਾਉਂਦੇ ਉਹਨੂੰ ਕੰਨਾਂ ਦਾ ਸਫ਼ਰ ਤੈਅ ਕਰਾਓ। ਕੰਨਾਂ ਦਾ ਸਫ਼ਰ ਤੈਅ ਕਰਕੇ ਉਹ ਗੁਰੂ ਕੀ ਪਾਵਨ ਬਾਣੀ ਦੇ ਸ਼ਬਦ ਸਾਡੇ ਹਿਰਦਿਆਂ ਘਰ ਦੇ ਅੰਦਰ ਉਤਰ ਜਾਣ। ਗਾਵੀਐ ਸੁਣੀਐ ਮਨ ਰਖੀਐ ਭਾਉ, ਮਨ ਦੇ ਅੰਦਰ ਭਾਉ ਕਰਕੇ ਰੱਖ। ਫਿਰ ਪਾਤਸ਼ਾਹ ਕਹਿੰਦੇ ਦੁੱਖ ਪਰਹਰ ਸੁਖ ਘਰ ਲੈ ਜਾਏ। ਦੁਨੀਆ ਦਾ ਕੋਈ ਐਸਾ ਗੁਰੂ ਮਿਲੇਗਾ ਜਿਹੜਾ ਕਹਿੰਦਾ ਕਿ ਦੁੱਖ ਮੈਨੂੰ ਦੇ ਜਾ, ਤੂੰ ਸੁੱਖ ਮੇਰੇ ਕੋਲ ਲੈ ਕੇ ਚਲਿਆ ਜਾ? ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਆਹ ਦੁੱਖ ਆਪਣੇ ਮੈਨੂੰ ਦੇ ਜਾ। ਦੁੱਖ ਪਰਹਰ, ਪਰ ਹਰ ਦਾ ਮਤਲਬ ਛੱਡ ਦੇ, ਆਪਣੇ ਤੋਂ ਦੂਰ ਕਰ ਦੇ, ਸੁੱਖ ਘਰ ਲੈ ਜਾਏ। ਗੁਰਮੁਖ ਨਾਦੰ। ਸਤਿਗੁਰ ਪਾਤਸ਼ਾਹ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ। ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ ਆਪਣੇ ਦੁੱਖ ਮੈਨੂੰ ਦੇ ਜਾ, ਤੇ ਪਾਤਸ਼ਾਹ ਕਹਿੰਦੇ ਆਪਣੇ ਦੁੱਖ ਦੇ ਕੇ ਆ ਸਾਰੇ ਸੁੱਖ ਮੇਰੇ ਕੋਲ ਲੈ ਕੇ ਚਲਿਆ ਜਾ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਤੇ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਫਿਰ ਕਹਿੰਦੇ ਗੁਰਮੁਖ ਨਾਦੰ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਉਸ ਰੱਬ ਦਾ ਨਾਮ ਗਿਆਨ ਗੁਰੂ ਦੇ ਰਾਹੀਂ ਹੀ ਪ੍ਰਾਪਤ ਹੋ ਸਕਦਾ ਹੈ। ਨਾਦੰ, ਗੁਰੂ ਵੱਲ ਮੂੰਹ ਕੀਤਿਆਂ ਜਿਸ ਮਨੁੱਖ ਦਾ ਮਨ ਮੂੰਹ ਜਿਹੜਾ ਹੈ, ਮੁਖ ਜਿਹੜਾ ਗੁਰੂ ਵੱਲ ਹੋ ਜਾਂਦਾ ਹੈ, ਗੁਰੂ ਦੇ ਰਾਹੀਂ ਆਵਾਜ਼, ਉਹ ਪ੍ਰਭੂ ਦਾ ਨਾਦ ਸ਼ਬਦ ਧੁਨ, ਗੁਰਮੁਖ ਨਾਦੰ, ਗੁਰੂ ਵੱਲ ਮੁਖ ਕੀਤਿਆਂ ਉਹ ਨਾਦੰ, ਉਹ ਸ਼ਬਦ ਜਿਹੜਾ ਹੈ ਗੁਰੂ ਦਾ, ਉਹ ਗੁਰੂ ਦੇ ਰਾਹੀਂ ਪ੍ਰਾਪਤ ਹੁੰਦਾ ਹੈ। ਗੁਰਮੁਖ ਵੇਦੰ, ਗੁਰੂ ਦਾ ਗਿਆਨ ਪ੍ਰਤੀਤ ਆਉਂਦੀ ਹੈ ਕਿ ਉਹ ਸਭ ਥਾਈਂ ਸਮਾਇਆ ਹੋਇਆ ਹੈ। ਗੁਰੂ ਵੱਲ ਮੁਖ ਕੀਤਿਆਂ ਗੁਰੂ ਦਾ ਸ਼ਬਦ ਸੁਣਾਈ ਦਿੰਦਾ ਹੈ। ਨਾਦੰ। ਗੁਰਮੁਖ ਵੇਦੰ, ਵੇਦੰ ਦਾ ਅਰਥ ਹੈ, ਵੇਦ ਦਾ ਅਰਥ ਹੈ ਗਿਆਨ, ਵੇਦ ਦਾ ਅਰਥ ਨਾਟ ਚਾਰ ਵੇਦ, ਯਜੁਰ ਵੇਦ ਅਥਰਵ ਵੇਦ, ਇਹ ਵੇਦ ਨਹੀਂ। ਗੁਰਮੁਖ ਨਾਦੰ ਗੁਰਮੁਖ ਵੇਦੰ ਕੀ ਹੁੰਦਾ ਹੈ? ਸੁਣ ਕੇ ਵੇਖ ਕੇ ਰਹਿਆ ਸਮਾਈ, ਸਾਰਿਆਂ 'ਚ ਵਸ ਰਿਹਾ ਹੈ। ਫਿਰ ਪਾਤਸ਼ਾਹ ਕਹਿੰਦੇ ਗੁਰ ਈਸ਼ਰ, ਗੁਰੂ ਹੀ ਸਾਡੇ ਵਾਸਤੇ ਈਸ਼ਰ ਹੈ, ਨਾਟ ਈਸ਼ਰ ਗੁਰੂ ਹੈ, ਗੁਰੂ ਹੀ ਬ੍ਰਹਮਾ ਹੈ, ਨਾਟ ਗੁਰੂ ਬ੍ਰਹਮਾ ਹੈ। ਇਹ ਨਹੀਂ ਕਿ ਬ੍ਰਹਮਾ ਗੁਰੂ ਹੈ, ਈਸ਼ਰ ਗੁਰੂ ਹੈ। ਮਹਾਰਾਜ ਕਹਿੰਦੇ ਮੇਰੇ ਵਾਸਤੇ ਗੁਰੂ ਹੀ ਈਸ਼ਰ ਤੇ ਬ੍ਰਹਮਾ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ, ਗੁਰੂ ਹੀ ਮੇਰੇ ਵਾਸਤੇ ਈਸ਼ਰ ਹੈ। ਗੁਰ ਬ੍ਰਹਮਾ ਗੋਰਖ ਹੈ ਗੁਰੂ ਮੇਰੇ ਵਾਸਤੇ। ਇਹਦੇ ਵਿਸ਼ਰਾਮ ਇੱਦਾਂ ਲੱਗਣਗੇ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਇਹਦਾ ਵਿਸ਼ਰਾਮ ਇਹ ਨਹੀਂ ਲੱਗੇਗਾ ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ, ਇਹਦਾ ਉਚਾਰਨ ਇਸ ਤਰ੍ਹਾਂ ਨਹੀਂ ਹੋਏਗਾ। ਇਹ ਇਕੱਲੀ ਇਕੱਲੀ ਚੀਜ਼ ਨਾਲ ਗੁਰੂ ਆਏਗਾ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ।
ਗੁਰ ਸ਼ਬਦ ਈਸ਼ਰ ਨਾਲ ਵੀ ਆਏਗਾ, ਗੁਰ ਸ਼ਬਦ ਗੋਰਖ ਨਾਲ ਵੀ ਆਏਗਾ ਤੇ ਗੁਰ ਸ਼ਬਦ ਜਿਹੜਾ ਪਾਰਬਤੀ ਮਾਈ ਦੇ ਨਾਲ ਵੀ ਆਏਗਾ। ਅਸੀਂ ਪੜ੍ਹਦੇ ਹਾਂ ਗੁਰ ਈਸ਼ਰ, ਗੁਰ ਗੋਰਖ, ਬਰਮਾ ਗੁਰ ਪਾਰਬਤੀ ਮਾਈ। ਨਹੀਂ, ਮੇਰੇ ਵਾਸਤੇ ਗੁਰੂ ਹੀ ਈਸ਼ਰ ਹੈ, ਗੁਰੂ ਹੀ ਗੋਰਖ ਹੈ, ਗੁਰੂ ਹੀ ਬਰਮਾ ਹੈ, ਗੁਰੂ ਹੀ ਪਾਰਬਤੀ ਮਾਈ ਹੈ। ਤੇ ਮਹਾਰਾਜ ਕਹਿਣ ਲੱਗੇ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਜੇ ਹਉ ਜਾਣਾ ਇਸ ਅਕਾਲ ਪੁਰਖ ਦੇ ਹੁਕਮ ਨੂੰ ਜੇ ਮੈਂ ਸਮਝ ਲਵਾਂ, ਜੇ ਮੈਂ ਜਾਣ ਲਵਾਂ। ਕਹਿਣਾ ਕਥਨ ਨਾ ਜਾਈ, ਤੇ ਮਹਾਰਾਜ ਮੈਂ ਕਥਨ ਨਹੀਂ ਕੀਤਾ ਜਾ ਸਕਦਾ, ਕਥਨ ਬਿਆਨ ਨਹੀਂ ਕੀਤਾ ਜਾ ਸਕਦਾ, ਫਿਰ ਉਸ ਚੀਜ਼ ਦਾ ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ। ਦੁਨੀਆ ਆਖਦੀ ਹੈ ਬ੍ਰਹਮਾ ਗੁਰੂ ਹੈ, ਦੁਨੀਆ ਆਖਦੀ ਹੈ ਈਸ਼ਰ ਗੁਰੂ ਹੈ, ਦੁਨੀਆ ਆਖਦੀ ਹੈ ਪਾਰਵਤੀ ਮਾਈ ਗੁਰੂ ਹੈ। ਪਾਤਸ਼ਾਹ ਕਹਿੰਦੇ ਫਿਰ ਮੈਂ ਇਸ ਕਥਨ ਨੂੰ ਨਹੀਂ ਕਵਾਂਗਾ ਜਦੋਂ ਪਰਮਾਤਮਾ ਤੇਰੇ ਹੁਕਮ ਨੂੰ ਬੁੱਝ ਲਵਾਂਗਾ। ਤੇ ਗੁਰਦੇਵ ਕਹਿੰਦੇ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਗੁਰਾ ਮੇਰੀ ਜ਼ਿੰਦਗੀ ਦੇ ਅੰਦਰ ਇੱਕ ਸਮਝ ਦੇ ਦੇ, ਹੇ ਗੁਰੂ ਸਾਹਿਬ ਜੀਓ ਮੇਰੀ ਜ਼ਿੰਦਗੀ ਦੇ ਅੰਦਰ ਇੱਕ ਸੂਝ ਦੇ ਦਿਓ, ਹੇ ਸਤਿਗੁਰੂ ਜੀਓ ਮੇਰੀ ਜ਼ਿੰਦਗੀ ਦੇ ਅੰਦਰ ਇੱਕ ਸਮਝ ਆ ਜਾਏ ਕਿਹੜੀ, ਜਿਹੜਾ ਸਾਰੇ ਜੀਵਾਂ ਨੂੰ ਦਾਤ ਦੇਣ ਵਾਲਾ ਹੈ, ਮੈਂ ਉਹਨੂੰ ਕਿਤੇ ਭੁਲਾ ਨਾ ਦੇਵਾਂ, ਉਹਨੂੰ ਕਿਤੇ ਭੁੱਲ ਨਾ ਜਾਵਾਂ। ਸਤਿਗੁਰੂ ਪਾਤਸ਼ਾਹ ਰਹਿਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।